ਦਿਓ ਅੱਖਾਂ ਨੂੰ ਆਰਾਮ ਤੇ ਕੰਨਾਂ ਨੂੰ ਸਕੂਨ। ਵਿਰਾਸਤ ਤੇ ਤੁਸੀਂ ਸੁਣਨ ਜਾ ਰਹੇ ਹੋ ਵਿਰਾਸਤ ਦੀ ਰਚਨਾ ਉਮੀਦ। ਤੁਸੀਂ ਕਦੇ ਸੋਚਿਆ ਕਿ ਇੱਕ ਜੀਵ ਦੀ ਆਖਰੀ ਲੜਾਈ ਕਿਹੋ ਜਿਹੀ ਹੋ ਸਕਦੀ ਹੈ? ਉਹ ਲੜਾਈ ਜਿੱਥੇ ਮੌਤ ਉਹਦੇ ਸਾਹਮਣੇ ਖੜ੍ਹੀ ਹੋਵੇ, ਪਰ ਉਹ ਫਿਰ ਵੀ ਆਪਣੇ ਆਖਰੀ ਸਾਹ ਤੱਕ ਲੜ ਰਿਹਾ ਹੋਵੇ। ਉਹ ਲੜਾਈ ਜਿੱਥੇ ਮਨੁੱਖ ਜਾਂ ਕੋਈ ਵੀ ਜੀਵ ਸਰੀਰਕ ਤੌਰ ਤੇ ਨਹੀਂ, ਪਰ ਮਨੋਵਿਗਿਆਨਕ ਤੌਰ ਤੇ ਹਾਰ ਜਾਂਦਾ ਹੋਵੇ। ਉਹ ਮੌਕਾ ਜਿੱਥੇ ਤਾਕਤ ਤੇ ਹਿੰਮਤ ਹੁਣ ਵੀ ਮੌਜੂਦ ਹੁੰਦੀ ਹੈ, ਪਰ ਉਮੀਦ ਖੋਹੇ ਜਾਣ ਕਰਕੇ ਸਭ ਕੁਝ ਖਤਮ ਹੋ ਜਾਂਦਾ ਹੈ। ਇਹ ਗੱਲ ਹੈ 1950 ਦੀ, ਜਿੱਥੇ ਹਾਰਵਰਡ ਯੂਨੀਵਰਸਿਟੀ 'ਚ ਇੱਕ ਵਿਗਿਆਨੀ ਡਾਕਟਰ ਕਰਟ ਰਿਚਰਟਰ ਸ਼ਾਂਤ ਖੜ੍ਹੇ ਐਕਸਪੈਰੀਮੈਂਟ ਦੀ ਸ਼ੁਰੂਆਤ ਕਰ ਰਹੇ ਨੇ। ਕਮਰੇ 'ਚ ਕੋਈ ਆਵਾਜ਼ ਨਹੀਂ ਹੈ, ਸਿਰਫ ਪਾਣੀ ਦੀ ਹਲਚਲ ਹੈ। ਦਰਅਸਲ ਉਹ ਚੂਹਿਆਂ ਤੇ ਇੱਕ ਤਜਰਬਾ ਕਰ ਰਹੇ ਸੀ, ਜੋ ਸਾਨੂੰ ਸਿਰਫ ਚੂਹਿਆਂ ਬਾਰੇ ਨਹੀਂ, ਸਾਡੇ ਆਪਣੇ ਜੀਵਨ ਬਾਰੇ ਵੀ ਇੱਕ ਵੱਡੀ ਸੱਚਾਈ ਦੱਸਣ ਵਾਲਾ ਸੀ। ਹਲਕੀ ਰੌਸ਼ਨੀ ਵਾਲੀ ਲੈਬ 'ਚ ਡਾਕਟਰ ਕੁਰਤ ਖੜ੍ਹੇ ਨੇ। ਉਹਨਾਂ ਦੇ ਸਾਹਮਣੇ ਪਾਣੀ ਨਾਲ ਖਚਾ-ਖਚ ਭਰੇ ਹੋਏ ਦੋ ਟੈਂਕ ਪਏ ਨੇ। ਕਮਰਾ ਬਿਲਕੁਲ ਸ਼ਾਂਤ ਹੈ, ਸਿਰਫ ਪਾਣੀ ਦੀਆਂ ਲਹਿਰਾਂ ਦੀ ਹੌਲੀ-ਹੌਲੀ ਆਵਾਜ਼ ਆ ਰਹੀ ਹੈ। ਪਾਣੀ 'ਚ ਦੋ ਨਿੱਕੇ-ਨਿੱਕੇ ਚੂਹੇ ਸੁੱਟ ਦਿੱਤੇ ਜਾਂਦੇ ਨੇ। ਉਹਨਾਂ ਦੇ ਨਰਮ ਗੁਲਾਬੀ ਪੈਰ ਹਵਾ 'ਚ ਲਹਿਰਾਉਂਦੇ ਨੇ। ਉਹਨਾਂ ਨੂੰ ਕੀ ਪਤਾ ਸੀ ਕਿ ਅਗਲਾ ਪਲ ਕੀ ਲੈ ਕੇ ਆਉਣ ਵਾਲਾ ਹੈ। ਇੱਕ ਪਲ ਲਈ ਤਾਂ ਸਭ ਕੁਝ ਜਿਵੇਂ ਠਹਿਰ ਗਿਆ, ਬਿਲਕੁਲ ਸ਼ਾਂਤ, ਚੁੱਪ, ਇੱਕ ਗਹਿਰੀ ਚੁੱਪ। ਪਾਣੀ 'ਚ ਟਪਕਦੇ ਹੀ ਉਹਨਾਂ ਦੇ ਛੋਟੇ-ਛੋਟੇ ਸਰੀਰ ਹਵਾ ਵਿਚਲੀ ਆਜ਼ਾਦੀ ਛੱਡ ਕੇ ਹੁਣ ਪਾਣੀ 'ਚ ਤੇਜ਼-ਤੇਜ਼ ਹਿੱਲ-ਜੁਲ ਕਰ ਰਹੇ ਨੇ, ਜਿਵੇਂ ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਕੀ ਹੋ ਰਿਹਾ ਹੈ ਤੇ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਹਰੇਕ ਪੈਰ ਨਾਲ ਛਪ-ਛਪ ਪਾਣੀ ਨੂੰ ਮਾਰਦੇ ਜਾਂਦੇ ਨੇ। ਉਹ ਹਰ ਥਾਂ ਤੋਂ ਰਾਹ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕੋਈ ਬਾਹਰ ਨਿਕਲਣ ਦਾ ਥਾਂ ਹੀ ਨਹੀਂ ਹੈ। ਕੋਈ ਚੋਟੀ ਨਹੀਂ ਹੈ, ਕੋਈ ਕਿਨਾਰਾ ਨਹੀਂ ਹੈ। ਉਹ ਪਾਣੀ 'ਚ ਬੇਚੈਨ ਤੈਰ ਰਹੇ ਨੇ, ਪੈਰ ਮਾਰ ਰਹੇ ਨੇ ਤੇ ਬਚਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਡਰ ਨਾਲ ਉਹਨਾਂ ਦੀਆਂ ਨਾਸਾਂ ਕੰਬ ਰਹੀਆਂ ਨੇ। ਉਹ ਬੇਹੱਦ ਘਬਰਾਏ ਹੋਏ ਨੇ ਤੇ ਬਸ ਸਿਰਫ ਜ਼ਿੰਦਗੀ ਦੀ ਉਮੀਦ ਲੱਭ ਰਹੇ ਨੇ ਕਿ ਕਿਸ ਤਰ੍ਹਾਂ ਇੱਥੋਂ ਬਚ ਕੇ ਨਿਕਲ ਸਕਣ। ਉਹਨਾਂ ਦੀਆਂ ਨਿੱਕੀਆਂ-ਨਿੱਕੀਆਂ ਅੱਖਾਂ 'ਚ ਡਰ ਵੀ ਹੈ, ਸ਼ੱਕ ਵੀ ਹੈ ਤੇ ਉਮੀਦ ਵੀ। ਉਹ ਲੜ ਰਹੇ ਨੇ, ਤੈਰ ਰਹੇ ਨੇ, ਪਰ ਇਹ ਲੜਾਈ ਕਿੰਨੀ ਕੁ ਲੰਬੀ ਚੱਲੇਗੀ? ਆਖਰ ਕਦੋਂ ਤੱਕ ਇਹ ਨਿੱਕੀਆਂ ਜ਼ਿੰਦਗੀਆਂ ਪਾਣੀ ਦੇ ਵਿਰੁੱਧ ਜੰਗ ਕਰ ਸਕਣਗੀਆਂ? ਇਹ ਲੜਾਈ ਜੋ ਸਿਰਫ ਸਰੀਰਕ ਨਹੀਂ ਬਲਕਿ ਮਨੋਵਿਗਿਆਨਕ ਹੈ, ਕਿਉਂਕਿ ਹੁਣ ਇਹ ਤਾਕਤ ਦੀ ਨਹੀਂ, ਉਮੀਦ ਦੀ ਅਸਲ ਅਗਨੀ ਪ੍ਰੀਖਿਆ ਹੈ। ਆਖਿਰ ਕੋਈ ਕਦੋਂ ਕੁ ਤੱਕ ਉਮੀਦ ਰੱਖ ਸਕਦਾ ਹੈ?
ਕਮਰੇ 'ਚ ਹੌਲੀ-ਹੌਲੀ ਹਨੇਰਾ ਵਧ ਰਿਹਾ ਹੈ। ਕੋਈ ਹਮਦਰਦੀ ਨਹੀਂ ਹੈ, ਕੋਈ ਸਹਾਰਾ ਨਹੀਂ ਹੈ, ਕਿਸੇ ਪਾਸੇ ਕੋਈ ਰਾਹ ਨਹੀਂ ਹੈ। ਬਸ ਇੱਕ ਆਵਾਜ਼ ਹੀ ਹੈ ਪਾਣੀ ਦੀ ਹਲਚਲ ਦੀ, ਛਪ-ਛਪ ਕਰਦੀ, ਜੋ ਹਾਲੇ ਵੀ ਹੌਲੀ-ਹੌਲੀ ਹੋ ਰਹੀ ਹੈ। ਪਰ ਦੇਖਦੇ ਹੀ ਦੇਖਦੇ ਹੌਲੀ-ਹੌਲੀ ਇੱਕ ਘਟਨਾ ਵਾਪਰਨ ਲੱਗੀ ਹੈ। ਇਹ ਦੋ ਤਰ੍ਹਾਂ ਦੇ ਚੂਹੇ ਸਨ, ਇੱਕ ਘਰੇਲੂ ਤੇ ਦੂਜੇ ਜੰਗਲੀ। ਘਰੇਲੂ ਜਿਨ੍ਹਾਂ ਨੇ ਇਨਸਾਨੀ ਦੁਨੀਆ ਵੇਖੀ ਹੈ, ਸੁਰੱਖਿਆ ਮਹਿਸੂਸ ਕੀਤੀ ਹੈ ਤੇ ਵਿਸ਼ਵਾਸ ਕਰਨਾ ਸਿੱਖਿਆ। ਜੰਗਲੀ ਚੂਹੇ ਜਿਨ੍ਹਾਂ ਨੇ ਕਦੇ ਕਿਸੇ ਤੇ ਤਰਸ ਨਹੀਂ ਦੇਖਿਆ, ਕਦੇ ਕਿਸੇ ਨੂੰ ਆਪਣੇ ਕਰੀਬ ਆਉਣ ਨਹੀਂ ਦਿੱਤਾ, ਜੋ ਹਮੇਸ਼ਾ ਬਚਣ ਲਈ ਹੀ ਜਿਉਂਦੇ ਰਹੇ। ਉਹ ਕਦੇ ਕਿਸੇ ਤੇ ਵਿਸ਼ਵਾਸ ਕਰਨਾ ਸਿੱਖੇ ਹੀ ਨਹੀਂ। ਤੇ ਨਤੀਜਾ ਕੀ ਹੋਇਆ? ਨਤੀਜਾ ਬੇਹੱਦ ਹੈਰਾਨੀਜਨਕ ਸੀ। ਘਰੇਲੂ ਚੂਹੇ 40 ਤੋਂ 60 ਘੰਟਿਆਂ ਤੱਕ ਪਾਣੀ 'ਚ ਤੈਰਦੇ ਰਹੇ, ਪਰ ਜੰਗਲੀ ਚੂਹੇ ਉਹ 15 ਮਿੰਟ 'ਚ ਹੀ ਹਾਰ ਮੰਨ ਗਏ। 15 ਮਿੰਟ ਤੇ ਬਸ ਖਤਮ। ਕੀ ਵਾਕਈ ਉਹਨਾਂ ਲਈ ਸਭ ਕੁਝ ਖਤਮ ਹੋ ਗਿਆ? ਜੰਗਲੀ ਚੂਹਿਆਂ ਨੇ ਆਪਣੇ ਆਪ ਨੂੰ ਛੱਡ ਦਿੱਤਾ ਸੀ। ਉਹ ਹਾਲੇ ਤਕਲੀਫ 'ਚ ਨਹੀਂ ਸੀ, ਪਰ ਉਹਨਾਂ ਨੇ ਉਮੀਦ ਗਵਾ ਦਿੱਤੀ ਸੀ। ਉਹਨਾਂ ਨੇ ਆਪਣੀ ਮੌਤ ਨੂੰ ਮਨਜ਼ੂਰ ਕਰ ਲਿਆ ਸੀ। ਪਰ ਅਸਲੀਅਤ ਕੀ ਸੀ? ਉਹਨਾਂ ਦੀ ਤਾਕਤ ਨਹੀਂ ਗਈ, ਦਰਅਸਲ ਉਹਨਾਂ ਦੀ ਉਮੀਦ ਖਤਮ ਹੋ ਗਈ ਸੀ। ਉਹ ਡੁੱਬੇ ਨਹੀਂ ਸੀ, ਉਹਨਾਂ ਨੇ ਡੁੱਬਣ ਦਾ ਫੈਸਲਾ ਖੁਦ ਕਰ ਲਿਆ ਸੀ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹਨਾਂ ਦੋਹਾਂ ਚੂਹਿਆਂ 'ਚ ਕੀ ਵੱਡਾ ਫਰਕ ਸੀ। ਬਿਲਕੁਲ ਵਾਜਿਬ ਸਵਾਲ ਹੈ। ਫਰਕ ਤਾਂ ਦਰਅਸਲ ਕੋਈ ਵੀ ਨਹੀਂ ਹੈ। ਇਹ ਦੋਵੇਂ ਇੱਕੋ ਹੀ ਬਰੀਡ ਦੇ ਚੂਹੇ ਸਨ। ਇਹਨਾਂ ਦੀ ਤਾਕਤ ਵੀ ਇੱਕੋ ਜਿਹੀ ਸੀ। ਇਹਨਾਂ ਦੀ ਸਰੀਰਕ ਬਣਾਵਟ 'ਚ ਵੀ ਕੋਈ ਅੰਤਰ ਨਹੀਂ ਸੀ। ਪਰ ਫਿਰ ਵੀ ਘਰੇਲੂ ਚੂਹੇ 40 ਤੋਂ 60 ਘੰਟਿਆਂ ਤੱਕ ਲੜਦੇ ਰਹੇ ਤੇ ਜੰਗਲੀ ਚੂਹੇ 15 ਮਿੰਟ 'ਚ ਹਾਰ ਮੰਨ ਗਏ। ਹੁਣ ਅਜਿਹਾ ਹੋਇਆ ਕਿਉਂ? ਕਿਉਂਕਿ ਉਹਨਾਂ ਨੇ ਇਹ ਵਿਸ਼ਵਾਸ ਹੀ ਨਹੀਂ ਕੀਤਾ ਕਿ ਬਚਿਆ ਵੀ ਜਾ ਸਕਦਾ ਹੈ। ਉਹਨਾਂ ਦੀ ਤਾਕਤ ਖਤਮ ਨਹੀਂ ਸੀ ਹੋਈ। ਜੇਕਰ ਕੁਝ ਖਤਮ ਹੋਇਆ ਸੀ ਉਹਨਾਂ ਲਈ ਤੇ ਉਹ ਸੀ ਉਹਨਾਂ ਦੀ ਉਮੀਦ। ਉਹ ਜੀਵਨ ਲਈ ਨਹੀਂ ਸੀ ਲੜ ਰਹੇ, ਉਹ ਮੌਤ ਲਈ ਤਿਆਰ ਹੋ ਰਹੇ ਸਨ। ਉਹ ਮਰ ਨਹੀਂ ਸੀ ਰਹੇ, ਪਰ ਉਹ ਮਰਨ ਦਾ ਫੈਸਲਾ ਖੁਦ ਕਰ ਰਹੇ ਸਨ। ਵਿਗਿਆਨੀਆਂ ਨੇ ਇੱਕ ਹੋਰ ਅਜੀਬ ਗੱਲ ਦੀ ਪਰਖ ਕੀਤੀ ਹੈ। ਉਹਨਾਂ ਨੇ ਫਿਰ ਤੋਂ ਇੱਕ ਜੰਗਲੀ ਚੂਹਿਆਂ ਨਾਲ ਕੁਝ ਹੋਰ ਅਜ਼ਮਾ ਕੇ ਦੇਖਿਆ। ਉਹਨਾਂ ਨੇ ਇੱਕ ਹੋਰ ਜੰਗਲੀ ਚੂਹੇ ਨੂੰ ਪਾਣੀ 'ਚ ਸੁੱਟ ਦਿੱਤਾ ਤੇ ਉਹਨੂੰ 15 ਮਿੰਟ ਤੱਕ ਤੈਰਨ ਦਿੱਤਾ। ਜਦ ਉਹ ਡੁੱਬਣ ਲੱਗਿਆ, ਜਦ ਉਹਨੇ ਆਪਣੀ ਜਿਉਣ ਦੀ ਉਮੀਦ ਹੀ ਛੱਡ ਦਿੱਤੀ, ਉਦੋਂ ਸਾਇੰਟਿਸਟ ਨੇ ਉਸ ਚੂਹੇ ਨੂੰ ਬਾਹਰ ਕੱਢ ਲਿਆ। ਉਸ ਨੂੰ ਸੁਕਾਇਆ, ਉਸ ਨੂੰ ਕੁਝ ਆਰਾਮ ਦਿੱਤਾ ਤੇ ਫਿਰ ਉਸ ਨੂੰ ਪਾਣੀ ਦੇ ਵਿੱਚ ਸੁੱਟ ਦਿੱਤਾ। ਹੁਣ ਤੁਸੀਂ ਸੋਚੋ, ਜੰਗਲੀ ਚੂਹਾ ਪਹਿਲਾਂ 15 ਮਿੰਟ 'ਚ ਹੀ ਹਾਰ ਗਿਆ ਸੀ। ਹੁਣ ਕਿੰਨੇ ਸਮੇਂ ਤੱਕ ਤੈਰ ਸਕਿਆ ਹੋਵੇਗਾ? 5 ਮਿੰਟ, 10 ਮਿੰਟ ਜਾਂ ਵੱਧ ਤੋਂ ਵੱਧ 15 ਮਿੰਟ ਹੋਰ? ਜੀ ਨਹੀਂ, 40 ਤੋਂ 60 ਘੰਟੇ। ਹੁਣ ਤੁਸੀਂ ਦੱਸੋ, ਇਹ ਚਮਤਕਾਰ ਆਖਿਰ ਹੋਇਆ ਕਿਵੇਂ? ਉਹਨਾਂ ਦੀ ਤਾਕਤ ਤਾਂ ਪਹਿਲਾਂ ਵੀ ਉਹੋ ਜਿਹੀ ਸੀ, ਪਰ ਹੁਣ ਉਹ 60 ਘੰਟੇ ਤੱਕ ਕਿਵੇਂ ਤੈਰ ਸਕਦਾ ਸੀ?
ਉਸ ਦੀਆਂ ਮਾਸਪੇਸ਼ੀਆਂ 'ਚ ਕੋਈ ਵਾਧੂ ਤਾਕਤ ਨਹੀਂ ਸੀ ਆਈ। ਉਹਦੇ ਸਰੀਰ 'ਚ ਕੋਈ ਵਾਧੂ ਊਰਜਾ ਨਹੀਂ ਸੀ ਆਈ। ਉਸ ਦੀ ਜੈਵਿਕ ਬਣਤਰ 'ਚ ਕੋਈ ਤਬਦੀਲੀ ਨਹੀਂ ਸੀ ਹੋਈ। ਤੇ ਫਿਰ ਹੋਇਆ ਕੀ? ਅਸਲ 'ਚ ਜੋ ਬਦਲਿਆ ਸੀ, ਉਹ ਸੀ ਉਸ ਦੀ ਸੋਚ। ਉਸ ਨੂੰ ਇੱਕ ਨਵਾਂ ਵਿਸ਼ਵਾਸ ਮਿਲ ਗਿਆ ਸੀ। ਉਸ ਨੂੰ ਇਹ ਲੱਗਣ ਲੱਗਾ ਕਿ ਸ਼ਾਇਦ ਮੈਂ ਬਚ ਸਕਦਾ। ਉਸ ਨੂੰ ਇਹ ਭਾਵ ਆਉਣ ਲੱਗਾ ਕਿ ਮੈਂ ਅਖੀਰੀ ਪਲ ਤੇ ਵੀ ਬਚ ਸਕਦਾ। ਉਸ ਨੂੰ ਇਹ ਲੱਗਣ ਲੱਗਾ ਕਿ ਜਦ ਮੈਂ ਹਾਰ ਮੰਨਣ ਲੱਗਾ, ਮੈਨੂੰ ਕੋਈ ਬਚਾ ਸਕਦਾ ਹੈ। ਇਹ ਵਿਸ਼ਵਾਸ ਉਹਨਾਂ ਦੇ ਤਨ ਮਨ 'ਚ ਉਮੀਦ ਦੀ ਚਿੰਗਾਰੀ ਨੂੰ ਵਧਾ ਗਿਆ। ਸੋ ਤਾਕਤ ਸਰੀਰ 'ਚ ਨਹੀਂ, ਸਾਡੇ ਦਿਮਾਗ 'ਚ ਹੁੰਦੀ ਹੈ। ਉਹਨਾਂ ਨੇ ਸਰੀਰਕ ਤੌਰ ਤੇ ਨਹੀਂ, ਮਾਨਸਿਕ ਤੌਰ ਤੇ ਤਾਕਤ ਨੂੰ ਲੱਭਿਆ। ਉਹਨਾਂ ਨੇ ਹਾਰ ਮੰਨਣ ਦੀ ਥਾਂ ਆਖਰੀ ਸਾਹ ਤੱਕ ਲੜਨ ਦਾ ਫੈਸਲਾ ਕੀਤਾ। ਹੁਣ ਤੁਸੀਂ ਇਹ ਸੋਚੋ ਕਿ ਪਹਿਲਾਂ 15 ਮਿੰਟ 'ਚ ਹਾਰ ਮੰਨਣ ਵਾਲੇ ਚੂਹੇ ਹੁਣ 60 ਘੰਟੇ ਤੱਕ ਲੜ ਰਹੇ ਸਨ। ਪਹਿਲਾਂ ਮੌਤ ਨੂੰ ਗਲ ਲਾਉਣ ਵਾਲੇ ਤੇ ਹੁਣ ਜ਼ਿੰਦਗੀ ਨੂੰ ਫੜ ਕੇ ਰੱਖਣ ਵਾਲੇ। ਪਹਿਲਾਂ ਹਾਰ ਮੰਨਣ ਵਾਲੇ ਤੇ ਹੁਣ ਜਿੱਤਣ ਲਈ ਜੀ ਜਾਨ ਲਾਉਣ ਵਾਲੇ ਚੂਹੇ। ਇਸੇ ਕਰਕੇ ਕਹਿੰਦੇ ਨੇ ਕਿ ਅਸਲੀ ਜੰਗ ਸਰੀਰ ਦੀ ਨਹੀਂ, ਦਿਮਾਗ ਦੀ ਹੁੰਦੀ ਹੈ। ਤੁਸੀਂ ਆਪਣੇ ਮਨ ਨੂੰ ਜੋ ਹੁਕਮ ਦਿੰਦੇ ਹੋ, ਤੁਹਾਡਾ ਸਰੀਰ ਉਹੀ ਕਰਦਾ ਹੈ। ਜੇਕਰ ਮਨ ਇਹ ਸੋਚ ਲਏ ਵੀ ਭਾਈ ਨਹੀਂ ਹੋ ਸਕਦਾ, ਤਾਂ ਸਰੀਰ ਵੀ ਹਾਰ ਮੰਨ ਲਵੇਗਾ। ਉਹ ਵੀ ਕਹੇਗਾ ਕਿ ਹਾਂ ਭਾਈ, ਮੈਂ ਤਾਂ ਬਹੁਤ ਥੱਕਿਆ, ਹੁਣ ਨਹੀਂ ਹੋ ਸਕਦਾ। ਪਰ ਜੇਕਰ ਮਨ ਇਹ ਕਹੇ ਹੋ ਸਕਦਾ ਹੈ, ਤਾਂ ਫਿਰ ਕਦੇ ਵੀ ਹਾਰ ਨਹੀਂ ਹੋਵੇਗੀ। ਤੁਹਾਡਾ ਸਰੀਰ ਕਹੇਗਾ ਹਾਂ ਬਿਲਕੁਲ ਹੋ ਸਕਦਾ ਹੈ, ਕਿਉਂ ਨਹੀਂ ਹੋ ਸਕਦਾ, ਮੈਂ ਤਾਂ ਤਿਆਰ ਹਾਂ, ਚਲੋ ਅਗਲਾ ਕਦਮ ਚੱਕੀਏ। ਸੋ ਇਹ ਸਿਰਫ ਚੂਹਿਆਂ ਦੀ ਗੱਲ ਨਹੀਂ ਸੀ, ਇਹ ਤੁਹਾਡੀ, ਸਾਡੀ, ਸਾਡੀ ਸਭ ਦੀ ਜ਼ਿੰਦਗੀ ਦੀ ਗੱਲ ਹੈ। ਕਿੰਨੀ ਕੁ ਵਾਰ ਤੁਸੀਂ 15 ਮਿੰਟ 'ਚ ਹੀ ਹਾਰ ਮੰਨ ਲੈਂਦੇ ਹੋ? ਕਿੰਨੀ ਕੁ ਵਾਰ ਤੁਸੀਂ ਇਹ ਮੰਨ ਲੈਂਦੇ ਹੋ ਕਿ ਤੁਹਾਡੇ ਕੋਲ ਹੁਣ ਕੋਈ ਹੋਰ ਹੱਲ ਬਚਿਆ ਹੀ ਨਹੀਂ? ਕਿੰਨੀ ਵਾਰ ਤੁਸੀਂ ਆਪਣੀ ਉਮੀਦ ਆਪੇ ਹੀ ਮਾਰ ਦਿੰਦੇ ਹੋ? ਜੇਕਰ ਇੱਕ ਚੂਹਾ ਸਿਰਫ ਉਮੀਦ ਨਾਲ 60 ਘੰਟੇ ਤੱਕ ਤੈਰ ਸਕਦਾ ਹੈ, ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਕਿੰਨੀ ਕੁ ਵਾਰ ਮੁੜ ਖੜ੍ਹੇ ਹੋ ਸਕਦੇ ਹੋ? ਤੁਸੀਂ ਵੀ ਉਮੀਦ ਨਾ ਗਵਾਓ। ਤੁਸੀਂ ਵੀ ਵਿਸ਼ਵਾਸ ਰੱਖੋ। ਤੁਸੀਂ ਵੀ ਹਾਰ ਮੰਨਣ ਤੋਂ ਇਨਕਾਰ ਕਰ ਦਿਓ। ਜਦ ਤੱਕ ਤੁਸੀਂ ਜਿੱਤਣ ਤੇ ਯਕੀਨ ਕਰਦੇ ਹੋ, ਤੁਹਾਡੀ ਹਾਰ ਕਦੇ ਵੀ ਸੰਭਵ ਨਹੀਂ ਹੋ ਸਕਦੀ। ਆਪਣੇ ਆਪ ਨੂੰ ਸਵਾਲ ਪੁੱਛੋ, ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਦੇ ਹੋ ਜਾਂ ਆਪਣੇ ਡਰ ਤੇ? ਤੁਸੀਂ ਆਪਣੇ ਦਿਲ ਦੀ ਆਵਾਜ਼ ਸੁਣਦੇ ਹੋ ਜਾਂ ਦੁਨੀਆ ਦੀ? ਤੁਸੀਂ ਆਪਣੇ ਆਪ 'ਚ ਉਮੀਦ ਨੂੰ ਜਿਉਂਦਾ ਰੱਖਦੇ ਹੋ ਜਾਂ ਆਪਣੇ ਆਪ ਤੇ ਸ਼ੱਕ ਕਰਕੇ ਆਪਣੀਆਂ ਸਾਰੀਆਂ ਉਮੀਦਾਂ ਹੀ ਖਤਮ ਕਰ ਦਿੰਦੇ ਹੋ? ਹੁਣ ਤੱਕ ਤੁਸੀਂ ਆਪਣੇ ਆਪ ਨੂੰ ਕਿੰਨੀ ਵਾਰ ਹਾਰਿਆ ਹੋਇਆ ਮੰਨ ਚੁੱਕੇ ਹੋਵੋਗੇ। ਸੋ ਹੁਣ ਸਮਾਂ ਆ ਗਿਆ ਆਪਣੇ ਅੰਦਰਲੇ ਜਿੱਤਣ ਵਾਲੇ ਨੂੰ ਜਗਾਉਣ ਦਾ। ਹੁਣ ਸਮਾਂ ਆ ਗਿਆ ਆਪਣੇ ਵਿਸ਼ਵਾਸ ਨੂੰ ਤਾਕਤ ਦੇਣ ਦਾ। ਹੁਣ ਸਮਾਂ ਆ ਗਿਆ ਹਮੇਸ਼ਾ ਲਈ ਉਮੀਦ ਨੂੰ ਆਪਣੀ ਸਭ ਤੋਂ ਵੱਡੀ ਸ਼ਕਤੀ ਬਣਾਉਣ ਦਾ। ਸੋ ਕਦੇ ਵੀ, ਕਦੇ ਵੀ ਉਮੀਦ ਨਾ ਛੱਡੋ।